ਲੇਖਕ-ਜਸਵੰਤ ਸਿੰਘ ਕੰਵਲ। ਨਾਵਲ-ਰੂਪਮਤੀ, ਭਾਗ ਚੌਥਾ। ਰੂਪਮਤੀ ਦੀ ਰਿਆਸਤ ਦੇ ਵਜ਼ੀਰ ਤੇ ਹੋਰ ਪ੍ਰਬੰਧਕ ਨਹੀਂ ਚਾਹੁੰਦੇ ਸਨ ਕਿ ਦੱਖਣੀਆਂ ਦਾ ਖ਼ਰਾਜ ਬੰਦ ਕੀਤਾ ਜਾਵੇ, ਕਿਉਂਕਿ ਉਹ ਚਾਹੁੰਦੇ ਸਨ ਖ਼ਰਾਜ ਦੀ ਬੰਦੀ ਨਵੇਂ ਖ਼ੂਨ-ਖ਼ਰਾਬੇ ਨੂੰ ਜਨਮ ਦੇਵੇਗੀ। ਖ਼ੂਨ-ਖ਼ਰਾਬਾ ਪਰਜਾ ਦੇ ਹੱਕ ਦੀ ਗੱਲ ਨਹੀਂ ਸੀ। ਉਂਜ ਰਾਜ ਦੇ ਸਰਦਾਰ ਰੂਪਮਤੀ ਦੇ ਵਫ਼ਾਦਾਰ ਸਨ, ਪਰ ਉਹ ਸੁਲਤਾਨ ਬਾਜ਼ ਬਹਾਦਰ ਦੀ ਸਹਾਇਤਾ ਨਹੀਂ ਚਾਹੁੰਦੇ ਸਨ। ਉਹ ਲੰਬੀ ਸੋਚ ਦੇ ਸਨ। ਬਾਜ਼ ਬਹਾਦਰ ਦੇ ਤਾਕਤ ਫੜ ਜਾਣ ਨਾਲ ਰਿਆਸਤ ਵਿੱਚ ਇਸਲਾਮੀ ਸ਼ਰਾਅ ਦਾ ਵੀ ਬੋਲਬਾਲਾ ਹੋਵੇਗਾ। ਕੋਈ ਰਾਜਾ ਬਿਨਾਂ ਗਰਜ਼ ਦੇ ਬੇਗਾਨੀ ਅੱਗ ਵਿੱਚ ਕਿਉਂ ਪੈਰ ਪਾਉਂਦਾ ਹੈ? ਬਿਨਾਂ ਲਾਲਚਾਂ ਖ਼ਿਦਮਤ ਦੇ ਬਦਲੇ ਉਹ ਰਿਆਸਤ ਵੀ ਹੜੱਪ ਸਕਦਾ ਹੈ। ਕੰਵਰਾਣੀ ਦਾ ਬਾਪ ਧਰਮੀ ਰਾਜਾ ਸੀ। ਉਸ ਦੇ ਸਵਰਗ ਸਿਧਾਰਨ ਪਿੱਛੋਂ ਵੀ ਉਸ ਦਾ ਪ੍ਰਤਾਪ ਦਰਬਾਰੀਆਂ ਉੱਤੇ ਕਾਇਮ ਰਿਹਾ ਸੀ। ਸਾਰੇ ਦਰਬਾਰੀ ਉਸ ਦਾ ਸਤਿਕਾਰ ਕਰਦੇ ਸਨ, ਭਾਵੇਂ ਰਾਜ ਦੇ ਸਾਰੇ ਕਾਰ-ਵਿਹਾਰ ਉਹ ਆਪੇ ਕਰਦੇ ਸਨ। ਉਹ ਰੂਪਮਤੀ ਨੂੰ ਪੂਰਾ ਸਨੇਹ-ਸਤਿਕਾਰ ਦਿੰਦੇ ਸਨ, ਪਰ ਹੁਣ ਉਹ ਦੱਖਣ ਵਾਲਿਆਂ ਨੂੰ ਖ਼ਰਾਜ ਨਾ ਦੇਣ ਬਾਰੇ ਅੜ ਕੇ ਖਲੋ ਗਈ। ਦਰਬਾਰੀਆਂ ਉਲਝੀ ਸਮੱਸਿਆ ਗੁਰੂਦੇਵ ਅੱਗੇ ਲਿਆ ਰੱਖੀ ਕਿ ਰੂਪਮਤੀ ਨੂੰ ਮਨਾਇਆ ਜਾਵੇ। ਦੱਖਣ ਵਾਲੇ ਜੁਰਮਾਨੇ ਖ਼ਰਾਜ ਨਾ ਦੇਣ ਤੋਂ ਗੁੱਸੇ ਵਿੱਚ ਆ ਕੇ ਸਾਨੂੰ ਬਰਬਾਦ ਕਰ ਦੇਣਗੇ ਅਤੇ ਰਿਆਸਤ ਆਪਣੇ ਰਾਜ ਦਾ ਹਿੱਸਾ ਬਣਾ ਲੈਣਗੇ। ਗੁਰੂਦੇਵ ਨੂੰ ਬਾਜ਼ ਬਹਾਦਰ ਦੇ ਹਿੱਕ ਥਾਪੜਨ ਉੱਤੇ ਭਰੋਸਾ ਸੀ। ਉਸ ਸਲਾਹ ਦਿੱਤੀ, "ਤੁਹਾਡੇ ਵਿੱਚੋਂ ਚਾਰ-ਪੰਜ ਸਿਆਣੇ ਬੰਦੇ ਸੁਲਤਾਨ ਨੂੰ ਮਿਲ ਕੇ ਆਉਣ ਅਤੇ ਉਸ ਦੇ ਦਿਲ ਦੀ ਥਾਹ ਪਾਉਣ। ਸੁਲਤਾਨ ਦੀ ਨੀਅਤ ਜਾਂਚ ਕੇ ਕੋਈ ਫ਼ੈਸਲਾ ਕਰੋ, ਕਾਹਲੀ ਵਿੱਚ ਕੋਈ ਕਦਮ ਨਾ ਪੁੱਟੋ।" ਗੁਰੂਦੇਵ ਦੀ ਸਲਾਹ ਦਰਬਾਰੀਆਂ ਨੂੰ ਚੰਗੀ ਲੱਗੀ। ਰੂਪਮਤੀ ਨੇ ਸਾਰੀ ਦਾਨਾਂ ਨੂੰ ਸਮਝਾ ਕੇ ਪਹਿਲੋਂ ਮਾਂਡੂ ਨੂੰ ਭੇਜ ਦਿੱਤਾ ਤੇ ਜੋ ਸੁਲਤਾਨ ਆਪਣੇ ਦਿੱਤੇ ਵਚਨਾਂ ਉੱਤੇ ਪੱਕਾ ਰਹੇ। ਬਾਜ਼ ਬਹਾਦਰ ਦਾਨਾਂ ਰਾਹੀਂ ਰੂਪਮਤੀ ਦਾ ਸੁਨੇਹਾ ਸੁਣ ਕੇ ਮੁਸਕਾ ਪਿਆ, "ਲੱਗਦਾ ਏ, ਪਾਸਾ ਸਿੱਧਾ ਹੀ ਪਵੇਗਾ। ਕੋਇਲ ਮੇਰੇ ਮਹਿਲਾਂ ਦੇ ਚੱਕਰ ਕੱਢ ਰਹੀ ਹੈ।" ਜਦੋਂ ਦਰਬਾਰੀ ਆਏ, ਸੁਲਤਾਨ ਨੇ ਉਹਨਾਂ ਦੀ ਰੱਜ ਕੇ ਆਓ-ਭਗਤ ਕੀਤੀ ਤੇ ਹੀਰਾ ਬਾਈ ਦੀ ਮਹਿਫ਼ਲ ਜੋੜੀ। ਸ਼ਰਾਬ ਦੇ ਸ਼ੌਕੀਨਾਂ ਅੱਗੇ ਸੁਰਾਹੀ ਫੇਰੀ ਗਈ। ਮੰਡੀ ਵਾਲੇ ਹੈਸੀਅਤ ਵੱਲੋਂ ਛੋਟੇ ਸਨ। ਆਪਣੀ ਐਨੀ ਖਾਤਰ ਹੁੰਦੀ ਵੇਖ ਕੇ ਚੌਂਕ ਰਹਿ ਗਏ। ਬਾਜ਼ ਬਹਾਦਰ ਨੇ ਜਾਣ ਕੇ ਗੱਲ ਨੂੰ ਕਈ ਦਿਨ ਟਾਲੀ ਰੱਖਿਆ। ਉਹਨਾਂ ਨੂੰ ਪੂਰੀ ਐਸ਼ ਕਰਵਾਈ ਗਈ। ਇੱਕ ਸਿਆਣੇ ਦਰਬਾਰੀ ਨੇ ਸਾਥੀਆਂ ਨੂੰ ਸਮਝਾਇਆ, "ਆਖ਼ਰ ਸਾਡੀ ਐਨੀ ਸੇਵਾ ਕਿਉਂ ਕੀਤੀ ਜਾ ਰਹੀ ਹੈ? ਜ਼ਰਾ ਸੋਚੋ ਤਾਂ। ਜਿਹੜੀ ਗੱਲ ਅਸੀਂ ਤੈਅ ਕਰਨ ਆਏ ਹਾਂ, ਉਸ ਦੀ ਵਾਹੀ ਤਾਂ ਹੀ ਨਹੀਂ। ਸਾਡੀ ਇਸ ਚੋਰ ਮਿਲਣੀ ਦਾ ਜੇ ਦੱਖਣੀਆਂ ਨੂੰ ਪਤਾ ਲੱਗਾ ਤਾਂ ਕਿਸ ਭਾਅ ਪਵੇਗੀ?" ਦਰਬਾਰੀ ਖਾਤਰਦਾਰੀ ਦੇ ਨਸ਼ੇ ਤੋਂ ਜਾਗੇ। "ਹਾਂ ਮੂਰਤੀ ਨਰੈਣ ਜੀ, ਸਾਨੂੰ ਅਸਲ ਗੱਲ ਤੋਰਨੀ ਚਾਹੀਦੀ ਹੈ। ਆਖੀਏ, ਜੀ ਸੁਲਤਾਨ, ਅਸੀਂ ਭਲਕੇ ਵਾਪਸ ਜਾ ਰਹੇ ਹਾਂ। ਸਾਡੀ ਅਰਜ਼ ਦਾ ਨਿਤਾਰਾ ਹੋ ਜਾਵੇ। ਉਹ ਸਾਰੇ ਇੱਕ ਮੱਤ ਹੋ ਗਏ। ਆਏ ਦਾਨਾ ਨੂੰ ਉਹਨਾਂ ਆਪਣੀ ਖ਼ਾਹਿਸ਼ ਕਹਿ ਦਿੱਤੀ ਤੇ ਸੁਲਤਾਨ ਹਜ਼ੂਰ ਗੱਲ ਕਰਨ ਲਈ ਅੱਜ ਹੀ ਸਾਨੂੰ ਸਮਾਂ ਦੇਣ। ਦਾਨਾ ਦਾ ਇੱਕ ਤਰ੍ਹਾਂ ਦੋਹਾਂ ਧਿਰਾਂ ਵਿਚਕਾਰ ਸਾਨ੍ਹੂ ਬਣ ਚੁੱਕਾ ਸੀ। ਸੋ ਉਸ ਦੇ ਅਰਜ਼ ਕਰਨ ਉੱਤੇ ਦਰਬਾਰ ਖ਼ਾਸ ਵਿੱਚ ਮੰਡੀ ਦੇ ਸਰਦਾਰਾਂ ਨੂੰ ਸੱਦ ਲਿਆ ਗਿਆ। ਉਹਨਾਂ ਆਪਸੀ ਸਲਾਹ ਨਾਲ ਮੂਰਤੀ ਨਰੈਣ ਨੂੰ ਗੱਲਬਾਤ ਕਰਨ ਲਈ ਚੁਣ ਲਿਆ। ਮੂਰਤੀ ਨਰੈਣ ਰਾਣਾ ਧਰਮਾਨੰਦ ਦਾ ਵਫ਼ਾਦਾਰ ਦਰਬਾਰੀ ਸੀ। ਉਸ ਮਰਨ ਤੋਂ ਪਹਿਲਾਂ ਉਸ ਨੂੰ ਰਿਆਸਤ ਦਾ ਮੁੱਖ ਮੰਤਰੀ ਥਾਪ ਦਿੱਤਾ ਸੀ। ਦਰਬਾਰੀ ਸਮਝਦੇ ਸਨ, ਸਾਰਿਆਂ ਦੀ ਆਪਾ-ਥਾਪੀ ਨਾਲ ਸਾਡਾ ਚੰਗਾ ਪ੍ਰਭਾਵ ਨਹੀਂ ਪੈਣਾ। ਸੁਲਤਾਨ ਦੇ ਆਉਣ ਉੱਤੇ ਉਹ ਸਾਰੇ ਉੱਠ ਕੇ ਖਲੋ ਗਏ ਅਤੇ ਨਮਸਕਾਰ ਵਿੱਚ ਸਿਰ ਝੁਕਾ ਦਿੱਤੇ। "ਤਸ਼ਰੀਫ਼ ਰੱਖੋ ਸਰਦਾਰੋ, ਤੁਹਾਡੀ ਆਓ-ਭਗਤ ਵਿੱਚ ਕੋਈ ਕਸਰ?" ਸੁਲਤਾਨ ਪੂਰੇ ਸਨੇਹ ਨਾਲ ਪੁੱਛ ਗਿਆ। "ਧੰਨਵਾਦ ਸਾਡੇ, ਤੁਹਾਡੇ ਦਰਸ਼ਨ ਭਏ। ਤੁਸਾਂ ਦੇ ਸੇਵਾਦਾਰ ਜਿੰਨੀ ਸਾਡੀ ਆਓ-ਭਗਤ ਕੀਤੀ, ਅਸੀਂ ਸੋਚ ਵੀ ਨਹੀਂ ਸਕਦੇ ਸੀ। ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹਾਂ। ਤੁਹਾਡੇ ਮਾਣ-ਸਤਿਕਾਰ ਦਾ ਭਾਰ ਕਿਵੇਂ ਲਾਹਾਂਗੇ? ਤੁਹਾਡੀ ਸੁਲਤਾਨੀ ਹਾਥੀ ਵਰਗੀ ਏ ਤੇ ਸਾਡੀ ਹੈਸੀਅਤ ਕੁਝ ਵੀ ਨਹੀਂ।" ਮੂਰਤੀ ਨੇ ਖਲੋ ਕੇ ਆਪਣੀ ਵੱਲੋਂ ਅਰਜ਼ੀ ਪ੍ਰਗਟ ਕੀਤੀ। "ਤੁਸੀਂ ਭਰਾ ਓ, ਮਿੱਤਰ ਓ, ਇੰਨੀਆਂ ਛੋਟੀਆਂ ਗੱਲਾਂ ਨਾ ਕਰੋ।" ਸੁਲਤਾਨ ਨੇ ਦਇਆ-ਦਿਲੀ ਦਿਖਾਈ। "ਸੁਲਤਾਨ ਹਜ਼ੂਰ, ਤੁਹਾਡੀਆਂ ਮਿਹਰਬਾਨੀਆਂ ਦੀ ਯਾਦ ਅਸੀਂ ਨਾਲ ਲੈ ਕੇ ਜਾਵਾਂਗੇ। ਉਮਰ ਭਰ ਚੇਤੇ ਰੱਖਾਂਗੇ ਕਿ ਅਸਾਂ ਤੁਹਾਡੀ ਸੁਲਤਾਨੀ ਦਾ ਦੇਣ ਦੇਣਾ ਏ।" ਮੂਰਤੀ ਨਰੈਣ ਦਮ ਲਾ ਕੇ ਅਸਲ ਗੱਲ ਵੱਲ ਆਇਆ। "ਅਸੀਂ ਮਹਾਰਾਜ ਇੱਕ ਸ਼ੰਕਾ ਨਿਵਰਤ ਕਰਨ ਆਏ ਹਾਂ।" ਦਾਨਾ ਸੁਲਤਾਨ ਨੂੰ ਪਹਿਲਾਂ ਹੀ ਹਰ ਤਰ੍ਹਾਂ ਦੀ ਜਾਣਕਾਰੀ ਦੇ ਚੁੱਕਾ ਸੀ। "ਕਿ ਮੰਡੀ ਦਰਬਾਰ ਵਿੱਚ ਦੱਖਣ ਵਾਲਿਆਂ ਨੂੰ ਖ਼ਰਾਜ ਦੇਣ ਨਾ ਦੇਣ ਬਾਰੇ ਚਰਚਾ ਗਰਮ ਹੈ।" ਸੁਲਤਾਨ ਨੇ ਮੁਸਕਾ ਕੇ ਆਖਿਆ। "ਕਹੋ ਮਿੱਤਰ ਪਿਆਰਿਓ, ਸਾਡੇ ਵਿਚਕਾਰ ਕੋਈ ਸ਼ੰਕਾ ਨਹੀਂ ਰਹਿਣੀ ਚਾਹੀਦੀ।" "ਦਰਿਆ-ਦਿਲ ਸੁਲਤਾਨ ਜੀ, ਤੁਹਾਡੀ ਹਮੇਸ਼ਾ ਚੜ੍ਹਦੀ ਕਲਾ ਰਹੇ। ਅਰਜ਼ ਹੈ, ਅਸੀਂ ਕਮਜ਼ੋਰ ਹੋਣ ਕਾਰਨ ਦੱਖਣ ਵਾਲਿਆਂ ਨੂੰ ਖ਼ਰਾਜ ਦੇ ਕੇ ਆਪਣਾ ਬਚਾਅ ਕਰਦੇ ਹਾਂ। ਤੁਸੀਂ ਗੁਰੂਦੇਵ ਤੇ ਕੁੰਵਰਾਣੀ ਰੂਪਮਤੀ ਨੂੰ ਖ਼ਰਾਜ ਨਾ ਦੇਣ ਦੀ ਸਲਾਹ ਦੇ ਆਏ ਹੋ। ਗੁਸਤਾਖ਼ੀ ਮਾਫ਼, ਇੰਨੀ ਵੱਡੀ ਛਾਲ ਤੁਸਾਂ ਕਿਵੇਂ ਮਾਰ ਦਿੱਤੀ? ਜਦੋਂ ਖ਼ਰਾਜ ਨਾ ਤਾਰਨਾ ਸਿੱਧਾ ਜੰਗ ਨੂੰ ਸੱਦਾ ਦੇਣਾ ਬਣ ਜਾਂਦਾ ਹੈ। ਜੰਗ ਵਿੱਚ ਕੋਈ ਰਾਜ ਬਿਨਾਂ ਕਾਰਨ ਨਹੀਂ ਕੁੱਦ ਸਕਦਾ। ਦੂਜੇ ਪਾਸੇ ਤਾਕਤੋਂ ਹੀਣਾ ਹੀ ਸ਼ਰਨ ਆਉਂਦਾ ਹੈ। ਇਸ ਮਸਲੇ ਨੂੰ ਅਸੀਂ ਧੁਰ ਤਹਿ ਤੱਕ ਸਮਝਣਾ ਚਾਹੁੰਦੇ ਹਾਂ।" ਮੂਰਤੀ ਨੇ ਆਪਣੀ ਸੋਚ ਨੂੰ ਬੋਚ-ਬੋਚ ਸੁਲਤਾਨ ਅੱਗੇ ਰੱਖ ਦਿੱਤਾ। ਬਾਜ਼ ਬਹਾਦਰ ਜਾਣਦਾ ਸੀ, ਅਸਲ ਗੱਲ ਤੇ ਹਰ ਹਾਲਤ ਵਿੱਚ ਸਾਹਮਣੇ ਆਉਣਾ ਹੀ ਹੈ, ਪਰ ਇੰਨੀ ਗਹਿਰ ਗੰਭੀਰਤਾ ਨਾਲ ਆਵੇਗੀ, ਉਸ ਨੂੰ ਚਿੱਤ ਚੇਤਾ ਨਹੀਂ ਸੀ। ਉਸ ਦੇ ਅੰਦਰ ਚੋਰ ਸੀ, ਉਹ ਕਾਂਬੇ ਦੀ ਲਹਿਰ ਖਾ ਗਿਆ। ਪਰ ਉਸ ਆਪਣਾ ਆਪ ਹਰ ਤਰ੍ਹਾਂ ਸਾਂਭਣ ਦਾ ਯਤਨ ਕੀਤਾ। ਉਸ ਦਾ ਮਨ ਆਖ ਗਿਆ, "ਰੂਪਮਤੀ ਲਈ ਸਿਰ ਧੜ ਦੀ ਬਾਜ਼ੀ ਲਾਵਾਂਗਾ।" ਉਹ ਭਰਪੂਰ ਰੋਅਬ ਵਿੱਚ ਬੋਲਿਆ।
"ਦੇਖੋ ਸਰਦਾਰੋ, ਮੈਂ ਪਹਿਲੇ ਬੋਲਾਂ ਵਿੱਚ ਤੁਹਾਨੂੰ ਮਿੱਤਰ ਆਖਿਆ ਏ। ਤੁਹਾਡੇ ਰਾਣਾ ਧਰਮਾਨੰਦ ਜੀ ਬਹੁਤ ਹੀ ਭੋਲੇ ਪੁਰਸ਼ ਸਨ। ਉਹਨਾਂ ਮੇਰੇ ਅੱਬਾ ਜਾਨ ਨਾਲ ਹੱਥ ਮਿਲਾਈ ਰੱਖਿਆ ਸੀ। ਮਾਂਡੂ ਨੂੰ ਤੁਹਾਡੇ ਰਾਜ ਵੱਲੋਂ ਕਦੇ ਕੋਈ ਸ਼ਿਕਾਇਤ ਨਹੀਂ ਮਿਲੀ। ਦੱਖਣੀਆਂ ਦਾ ਮੈਂ ਵੀ ਵਸਾਹ ਨਹੀਂ ਖਾਣਾ ਚਾਹੁੰਦਾ। ਉਸ ਨੂੰ ਸਾਂਝਾ ਦੁਸ਼ਮਣ ਬਣਾ ਕੇ ਅਸੀਂ ਕਿਉਂ ਨਾ ਮਿੱਤਰ ਬਣੀਏ? ਮੈਂ ਤੁਹਾਡੇ ਦੁੱਖ ਦਾ ਭਾਈਵਾਲ ਬਣ ਕੇ ਤੁਸੀਂ ਮੇਰੇ ਲਈ ਸਹਾਈ ਹੋਵੋ।" ਸੁਲਤਾਨ ਨੇ ਪੱਖੇ ਦੀ ਹਵਾ ਲੈਂਦਿਆਂ ਵੀ ਮੱਥੇ ਦੀ ਤਰੇਲੀ ਸਾਫ਼ ਕੀਤੀ। "ਇਹ ਸੱਚ ਹੈ। ਮੈਂ ਮਹਾਤਮਾ ਜੀ ਤੇ ਰੂਪਮਤੀ ਨੂੰ ਬਚਨ ਦੇ ਆਇਆ ਹਾਂ ਕਿ ਤੁਹਾਨੂੰ ਦੱਖਣ ਵਾਲਿਆਂ ਦੇ ਖ਼ਰਾਜ ਤੋਂ ਆਜ਼ਾਦ ਕਰਵਾਵਾਂਗਾ।" "ਕੀ ਮਹਾਰਾਜ, ਤੁਸੀਂ ਇਸ ਬਚਨ ਨਾਲ ਇੱਕ ਜੰਗ ਨੂੰ ਦਾਵਤ ਨਹੀਂ ਦੇ ਆਏ? ਸਾਨੂੰ ਸ਼ਾਂਤ ਵਸਦਿਆਂ ਨੂੰ ਖੂਨੀ ਖੜਬੜ ਦੇ ਮੂੰਹ ਨਹੀਂ ਤੱਕ ਆਏ?" ਮੂਰਤੀ ਨਰੈਣ ਨੇ ਆਪਣੇ ਸਾਥੀਆਂ ਵੱਲ ਵੇਖਦਿਆਂ ਡੂੰਘਾ ਸਾਹ ਭਰਿਆ। "ਤੁਸੀਂ ਆਖਦੇ ਸਹੀ ਹੋ। ਦੱਖਣ ਵਾਲਿਆਂ ਨਾਲ ਤੁਹਾਨੂੰ ਨਹੀਂ ਤਾਂ ਸਾਨੂੰ ਲੜਨਾ ਪਵੇਗਾ।" ਸੁਲਤਾਨ ਨੂੰ ਠੀਕ ਉੱਤਰ ਨਹੀਂ ਔੜਿਆ ਸੀ। "ਸੁਲਤਾਨ ਹਜ਼ੂਰ, ਤੁਹਾਡੀ ਬਹਾਦਰੀ ਤੇ ਦਲੇਰੀ ਦੀ ਧਾਕ ਹੈ। ਤੁਸਾਂ ਕਈ ਲੜਾਈਆਂ ਲੜੀਆਂ ਅਤੇ ਜਿੱਤੀਆਂ ਹਨ, ਪਰ ਅਸੀਂ ਲੜਨ ਜੋਗੇ ਨਹੀਂ। ਕਿਆ ਪਿੱਦੀ, ਕਿਆ ਪਿੱਦੀ ਕਾ ਸ਼ੋਰਬਾ। ਤੁਸੀਂ ਆਪਣੇ ਤੌਰ 'ਤੇ ਲੜੋ, ਜਿੱਤ ਪ੍ਰਾਪਤ ਕਰੋ। ਅਸੀਂ ਦੱਖਣੀਆਂ ਵਾਲਿਆਂ ਖ਼ਰਾਜ ਤੁਹਾਨੂੰ ਦੇਣ ਦਾ ਇਨਕਾਰ ਕਰਦੇ ਹਾਂ।" ਮੂਰਤੀ ਨਰੈਣ ਨੇ ਮਰਿਆ ਨਹੀਂ, ਜਿਉਂਦਾ ਸੱਪ ਸੁਲਤਾਨ ਦੇ ਗਲ ਪਾ ਦਿੱਤਾ। ਸੁਲਤਾਨ ਨੂੰ ਆਪਣੀ ਗੱਲ ਤੋਂ ਭੱਜਣਾ ਔਖਾ ਹੋ ਗਿਆ। ਉਸ ਸੋਚਿਆ, ਹੁਣ ਗਿੱਦੀਪੁਣਾ ਵਿਖਾਉਣਾ ਮੈਨੂੰ ਸ਼ੋਭਾ ਨਹੀਂ ਦੇਵੇਗਾ। ਬਾਜ਼ ਬਹਾਦਰ ਨੇ ਲਲਕਾਰਦਿਆਂ ਕਿਹਾ, "ਮੈਂ ਲੜਾਂਗਾ, ਜੇ ਮੇਰੀ ਜਿੱਤ ਹੋਈ। ਇਕਰਾਰ ਅਨੁਸਾਰ ਤੁਹਾਡੇ ਕੋਲੋਂ ਇੱਕ ਟਕਾ ਨਹੀਂ ਲਵਾਂਗਾ, ਪਰ ਤੁਹਾਨੂੰ ਮੇਰੇ ਹਮਸਾਏ ਮਿੱਤਰ ਬਣਨਾ ਹੋਵੇਗਾ। ਤੁਸੀਂ ਮੇਰੀ ਸੱਜੀ ਬਾਂਹ ਬਣੋ। ਮੈਂ ਤੁਹਾਡੀ ਹਰ ਤਰ੍ਹਾਂ ਦੀ ਰਾਖੀ ਕਰਾਂਗਾ।" ਉਸ ਆਪਣੇ ਵੱਲੋਂ ਫ਼ੈਸਲਾ ਸੁਣਾ ਦਿੱਤਾ। ਇਸ ਫ਼ੈਸਲੇ ਨੇ ਮੂਰਤੀ ਅਤੇ ਉਸ ਦੇ ਸਾਥੀਆਂ ਦੇ ਮੂੰਹ ਬੰਦ ਕਰ ਦਿੱਤੇ। ਸੁਲਤਾਨ ਤਖ਼ਤ ਤੋਂ ਉੱਠ ਕੇ ਮੂਰਤੀ ਕੋਲ ਆ ਗਿਆ। "ਕਿਉਂ, ਹੁਣ ਕੀ ਸੋਚਦੇ ਹੋ?" ਮੂਰਤੀ ਨੇ ਉੱਤਰ ਦੇਣ ਲਈ ਆਪਣੇ ਸਰਦਾਰ ਵੱਲ ਝਾਤ ਮਾਰੀ। ਉਹਨਾਂ ਦਾ ਹੁੰਗਾਰਾ ਪਾ ਕੇ ਉਸ ਸੁਲਤਾਨ ਦਾ ਵਧਿਆ ਹੱਥ ਫੜ ਲਿਆ। "ਸੁਲਤਾਨ ਬਹਾਦਰ, ਅਸੀਂ ਪੂਰੇ ਸਿਦਕ ਨਾਲ ਤੁਹਾਡੀ ਮਿੱਤਰਤਾ ਦਾ ਹੱਥ ਫੜਦੇ ਹਾਂ, ਪਰ ਸਾਨੂੰ ਮੰਝਧਾਰ ਵਿੱਚ ਨਾ ਡੋਬ ਦੇਣਾ।" ਮੂਰਤੀ ਮਹਾਨ, ਇਹ ਵਚਨ ਇੱਕ ਸੁਲਤਾਨ ਦਾ ਹੀ ਨਹੀਂ, ਇੱਕ ਸੂਰਮੇ ਮਰਦ ਦਾ ਵੀ ਹੈ, ਜਿਹੜਾ ਆਪਣੀ ਜਾਨ ਤਲੀ 'ਤੇ ਧਰ ਕੇ ਜੰਗ ਵਿੱਚ ਵੜਦਾ ਹੈ। ਕੁਝ ਹੋਰ ਦੱਸੋ। ਸੁਲਤਾਨ ਨੂੰ ਲੱਗਾ, ਮੰਡੀ ਦਰਬਾਰੀਆਂ ਨੂੰ ਵੱਟੇ ਵੱਟ ਪਾ ਕੇ ਮੋਰਚਾ ਮਾਰ ਲਿਆ। ਮੂਰਤੀ ਅਤੇ ਉਸ ਦੇ ਸਾਥੀ ਸਰਦਾਰਾਂ ਕੋਲ ਸੁਲਤਾਨ ਨਾਲ ਸਹਿਮਤ ਹੋਣ ਬਿਨਾਂ ਕੋਈ ਚਾਰਾ ਹੀ ਨਹੀਂ ਰਿਹਾ ਸੀ। ਧੰਨਵਾਦ।